ਹਾਂ।
ਸਾਨੂੰ ਆਉਂਦਾ ਹਰਖ, ਅਸੀਂ ਕੰਮ ਕਰੇ ਐ, ਹਾੜੀਆਂ ਵੱਢੀਆਂ ਸੀ, ਹੁਣ ਸਾਥੋਂ ਨਹੀਂ ਹੁੰਦਾ।
ਹਾਂ। ਹੂੰ। ਠੀਕ ਹੈ ਜੀ। ਹਾਂ।
ਸਾਨੂੰ ਜਿਹੜੇ ਸਾਡੇ ਸ਼ੋਰ ਐ ਉਹ ਨਹੀਂ ਕਰਦੇ ਡੱਕਾ, ਵਿਹਲੇ ਐ, ਮੋਬਾਇਲ ਵੇਖ ਲਿਆ, ਕਾਰ ਤੇ ਚੜ੍ਹ ਗਏ, ਟਰੈਕਟਰ ਐ ਡਿੱਕ ਲਾ ਲਏ।
ਅੱਛਾ। ਹਾਂ। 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 ਹਾਂ।
ਅਸੀਂ ਹੁਣ ਮਨ ਸੋਚੀ ਜਾਂਦੇ, ਮੈਂ ਹੁਣ ਵੀ ਖੇਤ ਜਾ ਕੇ ਆਇਆ ਤੇ ਉੱਥੇ ਇੱਕ ਮੁੰਡਾ ਖੇਤ ਰਹਿੰਦਾ, ਉੱਥੇ ਥੋੜ੍ਹਾ ਕੰਮ ਜਿਹਾ ਕਰਿਆ, ਨਾ ਜੀ ਕਰਿਆ, ਆ ਗਿਆ।
ਅੱਛਾ ਜੀ। ਹਾਂ। ਜੀ। ਹਾਂ।
ਸਾਨੂੰ ਉੱਠਦਾ ਵੀ ਭੈਣ ਦੇ ਨਾਲ ਹਾੜੀ ਆਈ ਪਈ ਐ ਤੇ ਇੱਥੇ ਬੈਠੇ ਆ, ਆਪ ਤੋਂ ਹੁੰਦਾ ਕੁਛ ਹੈ ਨਹੀਂ।
ਹਾਂ। ਹਾਂ। ਵੀ ਹੱਥੀਂ ਜਾ ਕੇ ਵੱਢ ਗਏ ਛੇਤੀ, ਪਰ ਸਰੀਰ ਕੰਮ ਨਹੀਂ ਕਰਦਾ।
ਵੱਢ ਗਏ ਸਾਨੂੰ ਤਾਂ ਐਂ ਜੀ ਕਰਦਾ ਹੁਣ ਤਾਂ ਬਲਦ ਹੋਣ ਨਾ ਵੀ ਅੱਗੇ ਵਾਲਾ
ਹਾਂ।
ਸਰੀਰ ਕੰਮ ਨਹੀਂ ਕਰਦਾ,
ਹਲ ਵਾਹ ਕੇ ਵੇਖੀਏ ਹੈਂ।
ਨਹੀਂ, ਸਹੀ ਗੱਲ ਆ ਬਾਬਾ ਜੀ।
ਸਰੀਰ ਕੰਮ ਨਹੀਂ ਕਰਦੇ ਸਾਡੇ ਹੁਣ।
ਤੇ ਹੁਣ ਬਈ ਇਹ ਕਰਦੇ ਕੁਛ ਨਹੀਂ ਗੇ, ਬਸ ਡੱਕਾ ਨਹੀਂ ਗਾ, ਪੈਸਾ ਕੋਲੇ ਖੜਦਾ ਨਹੀਂ।
ਹਾਂ। ਖੁੱਲਾ ਹੋਵੇ।
ਤੇ ਸਾਡੇ ਵੇਲੇ ਜਿਹੜਾ ਉਦੋਂ ਟਾਈਮ ਸੀ ਨਾ,
ਅੱਛਾ।
ਹੁਣ ਤਾਂ 10,000 ਰੁਪਈਆ, ਉਦੋਂ ਇੱਕ ਰੋਟੀ ਵੱਟੇ ਉਹ ਚੀਜ਼ ਸੀ।
ਹਾਂ। ਅੱਛਾ, ਇੱਕ ਰੋਟੀ ਵੱਟੇ ਕਰ ਦਿੰਦੇ ਸੀ ਕੰਮ।
ਹਾਂ,
ਨਹੀਂ, ਸਾਨੂੰ ਗੱਡੀਆਂ ਵਾਲੇ ਆਉਂਦੇ ਸੀ, ਇੱਕ ਰੋਟੀ ਵੱਟੇ ਗੱਡੀ ਦੇ ਦਿੰਦੇ ਖੇਡਣ ਨੂੰ
ਐਡੀ ਕੋ
ਹਾਂ।
ਤੇ ਉਹ ਖੇਡਦੇ।
ਟੀਨ ਕੇ ਦੀ ਬਣਾ ਕੇ
ਤੇ ਹੁਣ 10,000 ਦਾ ਮੋਬਾਇਲ ਹੈ ਜਵਾਕ ਕੋਲੇ ਖੇਡਣ ਨੂੰ,
ਹਾਂ।
ਹੁਣ ਉਹ 10,000 ਦਾ ਮੋਬਾਈਲ ਦੇ ਕੇ।
ਇੱਕ ਰੋਟੀ ਦੇ ਵੱਟੇ ਹੁਣ 10,000 ਰੁਪਈਆ।
ਬਹੁਤ ਵਧੀਆ ਗੱਲ ਕੀਤੀ ਬਾਬਾ ਜੀ, ਸਹੀ ਗੱਲ ਹੈ ਜਮਾ ਤੁਹਾਡੀ, ਸਹੀ ਗੱਲ ਹੈ।
ਹਾਂ, ਇੱਕ ਰੋਟੀ ਹੈਂ। ਅਸੀਂ ਅੱਕਾਂ ਦੀਆਂ ਕੁਕੜੀਆਂ ਦੇ ਬਣਾ ਲੈਂਦੇ ਬਲਦ, ਉਹਨਾਂ ਨਾਲ ਖੇਡਦੇ ਸੀ ਹੈਂ।
ਹੂੰ। ਹਾਂ। ਅੱਛਾ।
ਤੇ ਹੁਣ ਬਈ ਮੋਬਾਇਲ ਤੇ ਸਾਈਕਲ ਤੇ 10,000 ਲਾਤਾ, 5 ਲਾਤਾ, 20 ਲਾਤਾ, ਹੁਣ ਜਵਾਕਾਂ ਨੇ ਖੇਡਾਂ ਦੇ ਪੂਰੇ ਆਉਂਦੇ।
ਹੂੰ। ਹੁਣ ਤਾਂ ਗੱਡੀ ਵਾਲੇ ਵੀ ਨਹੀਂ ਬਾਬਾ ਜੀ ਰੋਟੀ ਮੰਗਦੇ, ਉਹ ਵੀ ਪੈਸੇ ਮੰਗਦੇ ਆ।
ਹਾਂ, ਪੈਸੇ ਹੁਣੀ ਗੱਲ ਹੋਈ ਆ,
ਹਾਂ ਹਾਂ ਹਾਂ,
ਹਾਂ।
ਹੁਣ ਆਏ ਸੀ ਅਸੀਂ ਕਿਹਾ ਰੋਟੀ,
ਹਾਂ ਉਹ ਮੰਗਦੇ ਆ। ਹਾਂ, ਹੁਣੇ ਗਈ ਆ ਇੱਥੋਂ ਮੰਗਦੇ।
ਹਾਂ।
ਅੱਗੇ ਰੋਟੀ ਨਹੀਂ 10 ਰੁਪਈਏ ਦਿਓ, ਪੈਸੇ ਮੰਗਦੇ ਐ।
10 ਪੈਸੇ ਮੰਗਦੇ ਆ।
ਬਹੁਤ ਬੁਰਾ ਹਾਲ ਆ ਜੀ, ਹੁਣ ਕੋਈ ਹੈ ਨਹੀਂ ਗਾ।
ਹਾਂ। ਇੱਕ ਪੈਸੇ ਵੀ ਨਾ ਬਾਬਾ ਜੀ ਉਹ ਨਸ਼ਾ ਨੁਸ਼ਾ ਕਰਨ ਲੱਗ ਗਏ ਅੱਜ ਕੱਲ।
ਹਾਂ
ਨਸ਼ਾ ਤਾਂ ਇਹ ਰੇਕ ਹੀ ਹੈ, ਨਸ਼ੇ ਤੋਂ ਬਿਨਾਂ ਤਾਂ 100 ਦੇ ਵਿੱਚੋਂ 2 ਹੈ।
ਹਾਂ।
ਹਾਂ,
ਸਹੀ ਗੱਲ ਹੈ।
ਬੁਰਾ ਹਾਲ ਆ ਨਸ਼ੇ ਦਾ, ਕੋਈ ਗੌਰਮੈਂਟਾਂ ਨਹੀਂ ਕੁਛ ਕਰਦੀਆਂ ਤੇ ਨਸ਼ਾ ਐ ਫਿਰਦਾ ਗਲੀਆਂ 'ਚ ਨੇਰੀ ਵਾਂਗੂ।
ਹਾਂ। ਹੂੰ। ਸਿਹਤ ਕਿਵੇਂ ਰਹਿੰਦੀ ਬਾਬਾ ਜੀ ਤੁਹਾਡੀ?
ਸਿਹਤ ਬਹੁਤ ਵਧੀਆ ਆਪਣੀ, ਮੇਰੀ ਹੈਗੀ 73 ਸਾਲ ਤੇ ਨਾ 70 ਸਾਲ।
ਕਿੰਨੀ ਉਮਰ ਹੋ ਗਈ ਬਾਬਾ ਜੀ? 74 ਸਾਲ।
ਹਾਂ, ਵਧੀਆ ਸਿਹਤ ਹੈ, ਦਿਨ ਵਧੀਆ ਬਈ, ਸੌ ਆਪਣਾ ਤਾਂ ਪਰਿਵਾਰ ਹੈ ਵਧੀਆ,
ਅੱਛਾ, ਸਿਹਤ ਪੂਰੀ ਵਧੀਆ। ਦਿਨ ਕਿਵੇਂ ਲੰਘਦਾ ਬਾਬਾ ਜੀ ਫਿਰ? ਤੜਕੇ ਇੱਥੇ ਆ ਜਾਂਦੇ ਹੋ? ਠੀਕ ਹੈ ਜੀ, ਚੰਗੀ ਗੱਲ ਹੈ।
ਮੁੰਡਾ ਨੇਕ ਹੈ, ਨੋਹਾਂ ਨੇਕ ਹੈ, ਇੱਛਾ ਲੈਂਦੇ ਹਾਂ, ਬਹੁਤ ਵਧੀਆ, ਕਿਸੇ ਚੀਜ਼ ਦੀ ਕਮੀ ਨਹੀਂ ਹੈਂ।
ਹਾਂ। ਹਾਂ। ਠੀਕ ਹੈ ਜੀ, ਠੀਕ ਹੈ। ਹਾਂ।
ਬਹੁਤ ਵਧੀਆ ਆਪਾਂ ਦਿਨਾਂ ਦੇ ਵਿਹਲੇ, ਨਾ ਮਾਂ ਦੇ ਪੁੱਤ ਨੇ ਆਪਾਂ ਨੂੰ ਕੰਮ ਨੂੰ ਆਖਿਆ ਤੇ ਨਾ
ਠੀਕ ਹੈ। ਕੀ ਫਰਕ ਲੱਗਦਾ ਬਾਬਾ ਜੀ ਤੁਹਾਡੇ ਜ਼ਮਾਨੇ ਹੁਣ ਦਾ, ਵੀ ਕਿੰਨਾ ਕੁ ਸਮੇਂ ਦਾ ਅੰਤਰ ਰਹਿ ਗਿਆ, ਫਰਕ ਕਿੰਨਾ ਕੁ ਪੈ ਗਿਆ?
ਬਹੁਤ ਵਧੀਆ। ਅੰਤਰ ਦਾ ਜੀ ਬਾਹਲਾ ਹੀ ਆ ਗਿਆ।
ਅੱਛਾ।
ਹਜ਼ਾਰ ਕੋ ਦਾ ਫਰਕ ਪੈ ਗਿਆ।
ਜਿੰਨਾ
ਅੱਛਾ, 1000 ਕੋ ਦਾ।
ਹਾਂ ਹਾਂ, ਬਸ।
ਜਿਹੜਾ ਇਦੋਂ ਅੱਜ ਤੋਂ 40-45 ਸਾਲ ਪਹਿਲਾਂ ਸੀ ਨਾ, ਉਹ ਸਮਾਂ ਬਹੁਤ ਸੀ।
ਹਾਂ।
ਜਿੰਨਾ 40 ਸਾਲ ਚ ਬਦਲਾਅ ਹੋਇਆ ਉਨਾ ਨਹੀਂ ਹੋਇਆ।
ਅਸੀਂ ਉਦੋਂ ਸਾਰੇ ਹਲ ਵਾਹੁੰਦੇ ਹੁੰਦੇ ਸਾਂ ਇਕੱਠੇ ਹੋ ਕੇ, ਚਾਹ ਆ ਗਈ ਕਿਸੇ ਦੀ, ਚਾਹ ਇਕੱਠੇ ਬਹਿ ਕੇ ਪੀਂਦੇ, ਚਾਰ ਮੈਂ ਗੱਲਾਂ ਕਰਦੇ ਸਾਂ, ਦੁੱਖ ਸੁੱਖ ਕਰਦੇ ਸਾਂ।
ਅੱਛਾ। ਹਾਂ। ਹਾਂ। ਹਾਂ।
ਹੁਣ ਤਾਂ ਕੋਈ ਖੇਤ ਜਾਂਦੇ ਨਹੀਂ। ਹੁਣ ਤੁਸੀਂ ਖੇਤ ਜਾਓ, ਹੁਣ ਕੋਈ ਕਣਕ ਵੱਢਦਾ ਮਿਲੂਗਾ ਬੰਦਾ?
ਹਾਂ।
ਨਹੀਂ, ਬੰਦਾ ਖੇਤ ਹੈ ਹੀ ਕੋਈ ਨਹੀਂ।
ਕਣਕ ਵੱਢਦੇ ਨਹੀਂ ਬਾਬਾ ਜੀ, ਸਾਰੀਆਂ ਮਸ਼ੀਨਾਂ ਆ ਗਈਆਂ।
ਉਹ ਮਸ਼ੀਨਾਂ ਨਾਲ ਹੀ ਵੱਢਦੇ ਆ ਨਾ, ਉਹ ਮਸ਼ੀਨ ਨਾਲ ਵੱਢਦੇ ਮਿਲੂ।
ਮਸ਼ੀਨਾਂ ਹਾਂ, ਉਹ ਹੀ ਮਿਲੂਗਾ, ਨਹੀਂ ਉਹ ਬੰਦਾ ਨਹੀਂ ਮਿਲਦਾ।
ਹਾਂ।